ਇੱਧਰ ਵੇਖੋ, ਗੋਡੇ ਗੋਡੇ ਧੁੱਪ ਚੜ੍ਹੀ ਆ, ਉੱਤੋਂ ਦੀ ਮੀਂਹ ਪੈਣ ਡਿਆ। ਵਾਹ, ਕਿਆ ਨਜ਼ਾਰਾ ਹੈ। ਮੇਰੇ ਤੇ ਕੱਪੜੇ ਗਿੱਲੇ ਹੋ ਗਏ, ਮੈਂ ਤੇ ਭੱਜ ਕੇ ਕੱਪੜੇ ਸਾਂਭੇ ਆ। ਕੁਦਰਤ ਦੇ ਰੰਗ। ਇੰਨਾ ਬੱਦਲ ਆ ਕੇ ਮੁੜ ਜਾਂਦਾ ਏ ਤੇ ਮੀਂਹ ਨਹੀਂ ਪੈਂਦਾ। ਵਾਹ ਬਈ ਵਾਹ। ਕਮਲ ਟਿਊਸ਼ਨ ਚੱਲਿਆ? ਕਮਲ ਟਿਊਸ਼ਨ ਚੱਲਿਆ ਸੀ। ਚਲੋ ਚੰਗਾ ਏ, ਜਾਣ ਤੋਂ ਪਹਿਲਾਂ ਹੀ ਆ ਗਿਆ ਮੀਂਹ, ਨਹੀਂ ਤੇ ਵਿਚਾਰੇ ਨੇ ਰਾਹ 'ਚ ਹੀ ਭਿੱਜ ਜਾਣਾ ਸੀ। ਇਹਨੂੰ ਕਹਿੰਦੇ ਧੁੱਪ ਚੜ੍ਹੀ ਤੇ ਕਾਣਾ ਮੀਂਹ। ਨਿਕਲ।
ਹਾਂ, ਮੀਂਹ ਆ ਗਿਆ ਬਾਹਰ।
ਲਓ ਜੀ, ਕਮਲ ਭਾਜੀ ਤੇ ਚੱਲੇ ਸੀ ਟਿਊਸ਼ਨ। ਹੁਣ ਹੁਣ ਵੇਟ ਕਰੋ ਕਦੋਂ ਹਟਦਾ। ਕਿੰਨਾ ਬੱਦਲ ਆ ਕੇ ਤੇ ਮੁੜ ਜਾਂਦਾ ਏ।
ਹਾਂਜੀ।
ਤੇ ਹੁਣ ਬਿਨਾਂ ਬੱਦਲ ਤੋਂ ਬਰਸਾਤ ਹੋਣ ਡਈ ਹੈ।
ਹਾਂਜੀ।
ਹੈ ਕੋਈ ਗੱਲ ਕਰਨ ਵਾਲੀ? ਪਾਣੀ ਖਲੋ ਗਿਆ ਵਿਹੜੇ 'ਚ ਤੇ। ਸਾਡਾ ਮੈਕੂ ਵੀ ਮੀਂਹ ਵੇਖਣ ਆਇਆ। ਮੈਂ ਕਿਹਾ ਮੀਂਹ ਆ ਗਿਆ ਜੀ। ਮੈਂ ਮੈਂ ਕਿ ਵੇਖਦਾ ਧੁੱਪ ਲੱਗੀ ਤੇ ਮੀਂਹ ਪੈਣ ਡਿਆ। ਹਾਂ, ਮੈਂ ਕਿਹਾ ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ ਕਰਿਓ। ਮੈਂ ਕਿ ਨਹੀਂ ਸੁਣਦਾ, ਕਹਿੰਦਾ ਮੈਨੂੰ ਨਹੀਂ ਸੁਣਦਾ। ਮੀਂਹ ਵਾਲੀ ਹੱਦ ਹੋ ਗਈ ਆ। ਦੱਸ, ਇੰਨੀ ਤੇਜ਼ ਮੀਂਹ ਧੁੱਪ ਵਿੱਚ। ਸਭ ਤੋਂ ਵੱਡੀ ਹੈਰਾਨਗੀ ਵਾਲੀ ਗੱਲ ਤੇ ਇਹ ਹੈ ਕਿ ਧੁੱਪ ਵਿੱਚ ਇੰਨੀ ਤੇਜ਼ ਮੀਂਹ, ਸੂਰਜ ਸਾਹਮਣੇ। ਮੈਕੂ, ਮੈਕੂ ਮੀਂਹ ਵੇਖਦਾ ਸੀ। ਮੈਕੂ ਗੁੱਸੇ ਹੋਇਆ ਸੀ। ਲੋ ਜੀ, ਮੈਂ ਕਿ ਪਤਾ ਨਹੀਂ ਕਿਹੜੀ ਗੱਲੋਂ ਗੁੱਸੇ ਆ। ਹਾਂਜੀ, ਕਿੱਥੇ ਜਾਣਾ ਮਹਿਕ ਨੇ? ਕਿੱਥੇ? ਕਿੱਥੇ ਜਾਵਾਂ? ਉਹ ਮੈਂ ਮੀਂਹ 'ਚ ਭਿੱਜਾਂ? ਮੈਂ ਨਹੀਂ ਮੀਂਹ 'ਚ ਭਿੱਜਣਾ। ਨਾ ਨਾ, ਮੈਂ ਨਹੀਂ ਮੀਂਹ 'ਚ ਭਿੱਜਣਾ। ਮਹਿਕ, ਕੀ ਹੋਇਆ? ਕਿਤੇ ਬੱਦਲ ਨੀ ਗਾ ਜਿਹਦਾ ਮੀਂਹ ਪੈਣ ਡਿਆ, ਬਿਨਾਂ ਬੱਦਲਾਂ ਤੋਂ ਮੀਂਹ ਪੈਣ ਡਿਆ।